ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਜਿਹੜੇ ਪੇਪਰ ਦੀ ਤਿਆਰੀ ਉਹ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ ਕਿ ਆਪਾਂ ਇੱਥੇ ਮਾਸਟਰ Master Cadre ਦੇ ਨਾਲ ਰਿਲੇਟਡ ਜਿਹੜੇ ਦੋ ਸਬਜੈਕਟ ਆ, ਉਹਨਾਂ ਨੂੰ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲੀਟੀਕਲ ਸਾਇੰਸ। ਦੋ ਦਿਨ, ਤਿੰਨ ਦਿਨ ਰਾਜੇ ਜਿਹੜੀ ਹਿਸਟਰੀ ਦੀ ਕਲਾਸ ਹੁੰਦੀ ਹੈ ਤੇ ਤਿੰਨ ਦਿਨ ਪੋਲੀਟੀ ਦੀ ਕਲਾਸ ਹੁੰਦੀ ਹੈ। ਤੇ ਦੁਪਹਿਰ ਦੇ ਸਮੇਂ ਜਦੋਂ ਇੱਕ ਚਾਲੀ ਤੇ ਜਿਹੜੀ ਉਹ ਆਪਣੀ ਐਮ ਸੀ ਕਿਊ ਦੀ ਕਲਾਸ ਹੁੰਦੀ ਆ। ਜਿਹੜੇ ਸਟੂਡੈਂਟ ਨਵੇਂ ਆ, ਉਹ ਨੋਟ ਕਰ ਲੈਣ। ਬਿਲਕੁਲ ਫ੍ਰੀ ਦੇ ਵਿੱਚ ਯਾਰ ਰਾਜੇ, ਜਮਾਂ ਪ੍ਰੋਪਰ ਜਿਹੜੀ Hand Written Notes ਦੇ ਨਾਲ ਤੁਹਾਨੂੰ ਤਿਆਰੀ ਕਰਾਈ ਜਾ ਰਹੀ ਹੈ ਸਟੈਪ ਬਾਈ ਸਟੈਪ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਣੀ ਅੱਜ ਦੀ ਕਲਾਸ। ਅੱਜ ਆਪਾਂ ਜਿਹੜਾ ਰਾਸ਼ਟਰਪਤੀ ਦੇ ਨਾਲ ਸੰਬੰਧਿਤ ਕਰਾਂਗੇ, ਜਿਹਦੇ ਵਿੱਚ ਭਾਰਤ ਦੇ ਜਿਹੜੇ ਸਾਰੇ ਰਾਸ਼ਟਰਪਤੀ ਆ, ਜਿਹੜੇ ਹੁਣ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ, ਉੱਨੀ ਸੌ ਪੰਜਾਹ ਤੋਂ ਲੈ ਕੇ ਜਿਹੜਾ ਦੋ ਹਜ਼ਾਰ ਪੱਚੀ ਤੱਕ ਜਿੰਨੇ ਵੀ ਰਾਸ਼ਟਰਪਤੀ ਆ, ਉਹਨਾਂ ਬਾਰੇ ਆਪਾਂ ਦੇਖਾਂਗੇ। ਉਹਨਾਂ ਉਹਨਾਂ ਦੇ ਨਾਲ ਰਿਲੇਟਡ ਜਿਹੜੇ ਫੈਕਟ ਹੁੰਦੇ ਆ ਰਾਜੇ, ਉਹਨਾਂ ਚੋਂ ਐਮ ਸੀ ਕਿਊ ਬਣ ਜਾਂਦੇ ਹੁੰਦੇ ਆ ਕੁਐਸਚਨ। ਤਾਂ ਆਪਾਂ ਦੇਖਦੇ ਹਾਂ ਦੋ ਹਜ਼ਾਰ ਪੱਚੀ ਤੱਕ ਦੇ ਸਾਰੇ ਰਾਸ਼ਟਰਪਤੀ ਭਾਰਤ ਦੇ, ਇੱਕ ਹੀ ਕਲਾਸ ਦੇ ਵਿੱਚ ਆਪਾਂ ਸਾਰੇ ਕਵਰ ਕਰ ਦਾਂਗੇ ਰਾਜੇ। ਜਿਹੜੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ, ਕਿਉਂਕਿ ਇੱਥੇ ਫ੍ਰੀ ਦੇ ਵਿੱਚ ਜਿਹੜੀ ਤੁਹਾਨੂੰ ਤਿਆਰੀ ਕਰਾਈ ਜਾ ਰਹੀ ਆ ਤੇ ਤੁਸੀਂ ਆਪਣੀ ਤਿਆਰੀ ਨੂੰ ਹੋਰ ਬੈਟਰ ਢੰਗ ਦੇ ਨਾਲ ਕਰ ਸਕਦੇ ਆ ਬਿਨਾਂ ਕੋਈ ਫੀਸ ਪੇ ਕੀਤੇ। ਚੈਨਲ ਨੂੰ ਲਾਈਕ ਕਰ, ਵੀਡੀਓ ਨੂੰ ਲਾਈਕ ਕਰ ਦਿਓ ਬਈ, ਕਲਾਸ ਨੂੰ ਤੇ ਸ਼ੇਅਰ ਕਰ ਦਿਓ। ਰਜਿੰਦਰ ਪ੍ਰਸਾਦ ਰਾਜੇ, ਇਹ ਭਾਰਤ ਦੇ ਜਿਹੜੇ ਪਹਿਲੇ ਰਾਸ਼ਟਰਪਤੀ ਸੀਗੇ। ਇਹਦੇ ਨਾਲ ਇੰਪੋਰਟੈਂਟ ਫੈਕਟ ਆ ਰਾਜੇ ਕਿ ਇਹਨਾਂ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਇਰਵਨ ਸਟੇਡੀਅਮ ਆ, ਉੱਥੇ ਝੰਡਾ ਲਹਿਰਾਇਆ ਸੀ। ਤੇ ਇਹ ਕੁਐਸਚਨ ਆ ਜਾਂਦਾ ਹੁੰਦਾ ਰਾਜੇ ਕਿ ਰਜਿੰਦਰ ਪ੍ਰਸਾਦ ਜੀ ਨੇ ਜਦੋਂ ਵੀ ਪਹਿਲੇ ਰਾਸ਼ਟਰਪਤੀ ਦੇ ਤੌਰ ਤੇ ਪਹਿਲੀ ਵਾਰ ਝੰਡਾ ਲਹਿਰਾਇਆ ਸੀ ਤਾਂ ਕਿੱਥੇ ਲਹਿਰਾਇਆ ਸੀ ਰਾਜੇ? ਇਰਵਨ ਸਟੇਡੀਅਮ ਦੇ ਵਿੱਚ ਲਹਿਰਾਇਆ ਸੀ, ਜਿਹਨੂੰ ਜਿਹੜਾ ਦੋ ਹਜ਼ਾਰ ਦੋ ਦੇ ਵਿੱਚ ਨਾਮ ਦਿੱਤਾ ਗਿਆ ਮੇਜਰ ਧਿਆਨ ਚੰਦ ਨੈਸ਼ਨਲ ਸਟੇਡੀਅਮ, ਨਵੀਂ ਦਿੱਲੀ ਦੇ ਵਿੱਚ ਆ ਰਾਜੇ। ਇਹਦਾ ਜਿਹੜਾ ਦੋ ਹਜ਼ਾਰ ਦੋ ਦੇ ਵਿੱਚ ਇਹਨੂੰ ਨਾਮ ਦਿੱਤਾ ਗਿਆ ਮੇਜਰ ਧਿਆਨ ਚੰਦ ਨੈਸ਼ਨਲ ਸਟੇਡੀਅਮ, ਠੀਕ ਆ। ਤੇ ਉੱਨੀ ਸੌ ਬਾਹਠ ਦੇ ਵਿੱਚ ਰਾਜੇ ਇਹਨਾਂ ਨੂੰ ਭਾਰਤ ਰਤਨ ਅਵਾਰਡ ਮਿਲਿਆ ਸੀਗਾ। ਭਾਰਤ ਰਤਨ ਅਵਾਰਡ ਜਿਹੜਾ ਹੁਣ ਤੱਕ ਆਪਣੇ ਛੇ ਰਾਸ਼ਟਰਪਤੀ ਨੂੰ ਮਿਲ ਚੁੱਕਿਆ। ਅੱਗੇ ਆਪਾਂ ਸਾਰੇ ਦੇਖਾਂਗੇ ਕਿੰਨਾ ਕਿੰਨਾ ਨੂੰ ਮਿਲ ਚੁੱਕਿਆ। ਛੇ ਰਾਸ਼ਟਰਪਤੀ ਹੈ ਜਿਨ੍ਹਾਂ ਨੂੰ ਮਿਲ ਚੁੱਕਿਆ। ਤੇ ਇਹ ਭਾਰਤ ਦੇ ਇਕਲੌਤੇ ਰਾਸ਼ਟਰਪਤੀ ਹੈ ਜਿਹੜੇ ਦੋ ਵਾਰ ਰਾਸ਼ਟਰਪਤੀ ਬਣੇ ਆ ਰਾਜੇ। ਕੁਐਸਚਨ ਆ ਜਾਂਦਾ ਹੁੰਦਾ ਕਿ ਭਾਰਤ ਦੇ ਰਾਸ਼ਟਰਪਤੀ ਦਾ ਨਾਂ ਦੱਸੋ ਜੋ ਦੋ ਵਾਰ ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਏ, ਤਾਂ ਰਜਿੰਦਰ ਪ੍ਰਸਾਦ ਰਾਜੇ, ਜਿਹੜੇ ਦੋ ਵਾਰ ਭਾਰਤ ਦੇ ਅਹੁਦੇ ਤੇ ਬਿਰਾਜਮਾਨ ਹੋਏ ਆ, ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਏ ਆ। ਤੇ ਰਾਸ਼ਟਰਪਤੀ ਤੋਂ ਇਲਾਵਾ ਰਾਜੇ ਇਹ ਪਹਿਲੇ ਖੇਤੀ ਮੰਤਰੀ ਜਾਂ ਖਾਦ ਮੰਤਰੀ ਵੀ ਸੀਗੇ। ਧਿਆਨ 'ਚ ਰੱਖਣਾ ਇਹ ਤੁਸੀਂ ਵੀ ਰਾਸ਼ਟਰਪਤੀ ਤਾਂ ਸੀ, ਰਾਸ਼ਟਰਪਤੀ ਤੋਂ ਇਲਾਵਾ ਜਿਹੜਾ ਇਹ ਪਹਿਲੇ ਖਾਦ ਮੰਤਰੀ ਜਾਂ ਖੇਤੀ ਮੰਤਰੀ ਵੀ ਸੀ, ਠੀਕ ਆ। ਇਹਨਾਂ ਦੀ ਪੁਸਤਕ ਹੈ ਰਾਜੇ, ਕਈ ਵਾਰੀ ਪੁੱਛ ਲੈਂਦੇ ਆ, ਇਹਨਾਂ ਦੀ ਪੁਸਤਕ ਦਾ ਨਾਮ ਇੰਡੀਆ ਡਿਵਾਈਡਡ। Master Cadre ਦੇ ਪੇਪਰ 'ਚ ਤਾਂ ਨਹੀਂ, Lecturer Cadre ਦੇ ਪੇਪਰ ਦੇ ਵਿੱਚ ਜਿਹੜਾ ਇਹ ਕੁਐਸਚਨ ਬਣ ਸਕਦਾ, ਇਹਨਾਂ ਦੀ ਪੁਸਤਕ ਦਾ ਨਾਮ ਇੰਡੀਆ ਡਿਵਾਈਡਡ।
ਉਸ ਤੋਂ ਬਾਅਦ ਰਾਜੇ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ, ਇਹ ਭਾਰਤ ਦੇ ਜਿਹੜੇ ਦੂਜੇ ਰਾਸ਼ਟਰਪਤੀ ਆ ਤੇ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਆ। ਜੇ ਪੁੱਛ ਲੈਣ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ, ਤਾਂ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਆ ਤੇ ਦੂਜੇ ਰਾਸ਼ਟਰਪਤੀ ਆ। ਇਹਨਾਂ ਦਾ ਸਮਾਂ ਰਾਜੇ ਉੱਨੀ ਸੌ ਬਾਹਠ ਤੋਂ ਉੱਨੀ ਸੌ ਸਤਾਹਠ ਤੱਕ ਆ। ਇਹਨਾਂ ਨੂੰ ਵੀ ਭਾਰਤ ਰਤਨ ਮਿਲਿਆ। ਤਾਂ ਆਪਾਂ ਕਿਹਾ, ਤੁਹਾਨੂੰ ਮੈਂ ਦੱਸਿਆ ਨਾ ਵੀ ਛੇ ਰਾਸ਼ਟਰਪਤੀ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਤਾਂ ਛੇਆਂ ਦੇ ਵਿੱਚੋਂ ਦੋ ਹੋ ਗਏ ਰਾਜੇ। ਰਜਿੰਦਰ ਪ੍ਰਸਾਦ ਨੂੰ ਵੀ ਮਿਲਿਆ, ਉਹਨਾਂ ਨੂੰ ਉੱਨੀ ਸੌ ਚੁਰੰਜਾ ਉੱਨੀ ਸੌ ਬਾਹਠ ਦੇ ਵਿੱਚ ਮਿਲਿਆ ਸੀਗਾ ਤੇ ਇਹਨਾਂ ਨੂੰ ਉੱਨੀ ਸੌ ਚੁਰੰਜਾ ਦੇ ਵਿੱਚ ਮਿਲਿਆ ਸੀ ਰਾਜੇ। ਉੱਨੀ ਸੌ ਚੁਰੰਜਾ ਦੇ ਵਿੱਚ ਜਿਹੜਾ ਰਾਸ਼ਟਰਪਤੀ ਹੈ, ਤਿੰਨ ਜਣਿਆਂ ਨੂੰ ਮਿਲਿਆ ਸੀਗਾ, ਰਾਧਾ ਕ੍ਰਿਸ਼ਨਨ, ਚੱਕਰਵਰਤੀ ਰਾਜਾ ਗੋਪਾਲਾਚਾਰੀ ਤੇ ਸੀ ਵੀ ਰਮਨ, ਇਹਨਾਂ ਨੂੰ ਮਿਲਿਆ ਸੀਗਾ। ਚੌਂਹਠ ਆਊਗਾ ਇੱਥੇ ਰਾਜੇ, ਚੁਰੰਜਾ ਨਹੀਂ ਆਉਣਾ ਇੱਥੇ, ਚੌਂਹਠ ਆਊਗਾ, ਉੱਨੀ ਸੌ ਚੌਂਹਠ ਆਊਗਾ। ਫਿਰ ਰਾਜੇ ਪਹਿਲਾ ਵਿਅਕਤੀ ਸੀ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਆ ਜਿਹੜੇ, ਉਹ ਪਹਿਲੇ ਵਿਅਕਤੀ ਸੀਗੇ ਜਿਨ੍ਹਾਂ ਨੂੰ ਮੈਕਸੀਕੋ ਦਾ ਸਰਵਉੱਚ ਨਾਗਰਿਕ ਦਾ ਸਨਮਾਨ ਪਾਉਣ ਵਾਲੇ ਜਿਹੜੇ ਸਨਮਾਨ ਮਿਲਿਆ ਸੀਗਾ। ਮੈਕਸੀਕੋ ਦਾ ਸਰਵਉੱਚ ਨਾਗਰਿਕ ਦਾ ਸਨਮਾਨ ਪਾਉਣ ਵਾਲੇ ਪਹਿਲੇ ਵਿਅਕਤੀ ਕੌਣ ਸੀ? ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ। ਦੋ ਰਾਸ਼ਟਰਪਤੀ ਰਾਜੇ ਜਿਨ੍ਹਾਂ ਨੂੰ ਮੈਕਸੀਕੋ ਦਾ ਸਰਵਉੱਚ ਨਾਗਰਿਕ ਦਾ ਸਨਮਾਨ ਮਿਲਿਆ, ਇੱਕ ਤਾਂ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਆ, ਦੂਜੇ ਪ੍ਰਤਿਭਾ ਪਾਟਿਲ ਜੀ ਆ। ਦੋਨਾਂ ਨੂੰ ਜਿਹੜਾ ਇਹ ਅਵਾਰਡ ਮਿਲਿਆ। ਕਲਾਸ ਦੀ ਸਮਝ ਆ ਰਹੀ ਹੈ ਰਾਜੇ? ਇੱਕ ਵਾਰੀ ਦੱਸ ਦਿਓ, ਪ੍ਰੋਪਰ ਦਿਖ ਰਿਹਾ ਨਾ ਤੁਹਾਨੂੰ? ਇੱਕ ਵਾਰੀ ਦੱਸ ਦਿਓ ਮਾੜਾ ਜਿਹਾ ਮੈਨੂੰ। ਠੀਕ ਹੈ ਜੀ। ਤੇ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਸ ਤੋਂ ਬਿਨਾਂ ਜਿਹੜਾ ਇਹਨਾਂ ਦਾ ਜਨਮ ਆ ਰਾਜੇ, ਸਾਰਿਆਂ ਦਾ ਆਪਾਂ ਨੂੰ ਜਨਮ, ਸਾਰੇ ਰਾਸ਼ਟਰਪਤੀ ਦਾ ਜਨਮ ਦੇਖਣ ਦੀ ਲੋੜ ਨਹੀਂ, ਜਿਨ੍ਹਾਂ ਦੇ ਨਾਲ ਕੁਐਸਚਨ ਬਣਦੇ ਆ ਉਹਨਾਂ ਨੂੰ ਧਿਆਨ 'ਚ ਰੱਖਣਾ। ਇਹਨਾਂ ਦਾ ਜਨਮ ਪੰਜ ਸਤੰਬਰ ਨੂੰ ਹੋਇਆ ਸੀ ਰਾਜੇ। ਇਸੇ ਦਿਨ ਜਿਹੜਾ ਅਧਿਆਪਕ ਦਿਵਸ ਮਨਾਇਆ ਜਾਂਦਾ, ਪੰਜ ਸਤੰਬਰ ਵਾਲੇ ਦਿਨ ਇਹਨਾਂ ਦੇ ਜਨਮ ਦਿਨ ਤੇ ਹੀ ਅਧਿਆਪਕ ਦਿਵਸ ਮਨਾਇਆ ਜਾਂਦਾ, ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ। ਕਿਉਂ? ਕਿਉਂਕਿ ਰਾਜੇ ਇਹਨਾਂ ਨੇ ਸਿੱਖਿਆ ਹੀ ਰਾਸ਼ਟਰ ਦੀ ਅਸਲੀ ਤਾਕਤ, ਇਸ ਚੀਜ਼ ਤੇ ਜ਼ੋਰ ਦਿੱਤਾ ਸੀ, ਯਾਨੀ ਕਿ ਸਿੱਖਿਆ ਨਾਲ ਸੰਬੰਧਿਤ ਕਾਫੀ ਕੰਮ ਕੀਤੇ ਸੀਗੇ। ਜਿਵੇਂ ਉਹ ਜਿਹੜੀਆਂ ਕਾਫੀ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀਗਾ ਵੀ ਸਿੱਖਿਆ ਨੂੰ ਉੱਚੇ ਪੱਧਰ ਤੇ ਲਿਜਾਣ ਵਾਸਤੇ। ਤਾਂ ਇਹਨਾਂ ਦੇ ਸਿੱਖਿਆ ਸੰਬੰਧੀ ਕੀਤੇ ਕੰਮਾਂ ਦੇ ਆਧਾਰ ਤੇ ਜਿਹੜਾ ਇਹਨਾਂ ਦੇ ਜਨਮ ਹੈ ਜਿਹੜਾ, ਉਹਦੇ ਤੇ ਪੰਜ ਸਤੰਬਰ ਵਾਲੇ ਦਿਨ ਅਧਿਆਪਕ ਦਿਵਸ ਮਨਾਇਆ ਜਾਂਦਾ। ਫਿਰ ਡਾਕਟਰ ਜ਼ਾਕਿਰ ਹੁਸੈਨ ਰਾਜੇ ਤੀਜੇ ਰਾਸ਼ਟਰਪਤੀ ਆ ਆਪਣੇ, ਇਹ ਧਿਆਨ 'ਚ ਰੱਖਣਾ। ਡਾਕਟਰ ਜ਼ਾਕਿਰ ਹੁਸੈਨ ਕਿੰਨਵੇਂ ਰਾਸ਼ਟਰਪਤੀ ਆ? ਤੀਜੇ ਰਾਸ਼ਟਰਪਤੀ ਆ। ਇਹਨਾਂ ਦਾ ਸਮਾਂ ਉੱਨੀ ਸੌ ਸਤਾਹਠ ਤੋਂ ਉੱਨੀ ਸੌ ਉਣਹੱਤਰ ਰਾਜੇ, ਤੇ ਇਹਨਾਂ ਨੂੰ ਵੀ ਭਾਰਤ ਰਤਨ ਮਿਲਿਆ। ਤਾਂ ਹੁਣ ਤਿੰਨ ਹੋ ਗਏ ਰਾਜੇ।
ਰਜਿੰਦਰ ਪ੍ਰਸਾਦ, ਸਰਵਪੱਲੀ ਰਾਧਾ ਕ੍ਰਿਸ਼ਨਨ ਤੇ ਡਾਕਟਰ ਜ਼ਾਕਿਰ ਹੁਸੈਨ, ਤਿੰਨ ਹੋ ਗਏ ਜਿਨ੍ਹਾਂ ਨੂੰ ਭਾਰਤ ਰਤਨ ਅਵਾਰਡ ਮਿਲਿਆ। ਇਹ ਛੇ ਰਾਸ਼ਟਰਪਤੀ ਨੂੰ ਮਿਲਿਆ, ਛੇਆਂ ਦੇ ਵਿੱਚੋਂ ਤਿੰਨ ਆਪਾਂ ਕਵਰ ਕਰ ਲਿਆ। ਇਹ ਪਹਿਲੇ ਰਾਸ਼ਟਰਪਤੀ ਰਾਜੇ ਜਿਨ੍ਹਾਂ ਦੀ ਅਹੁਦੇ ਤੇ ਮੌਤ ਹੋਈ। ਇਹ ਕੁਐਸਚਨ ਆਪਣੇ ਮਾਸਟਰ ਕੇਡਰ ਦੇ ਪੇਪਰ ਵਿੱਚ ਬਹੁਤ ਵਾਰੀ ਬਣਿਆ ਹੋਇਆ ਕਿ ਉਸ ਰਾਸ਼ਟਰਪਤੀ ਦਾ ਨਾਮ ਦੱਸੋ ਜਿਨ੍ਹਾਂ ਦੀ ਅਹੁਦੇ ਤੇ ਰਹਿੰਦਿਆਂ ਮੌਤ ਹੋਈ। ਤਾਂ ਦੋ ਰਾਸ਼ਟਰਪਤੀ ਦੀ ਹੋਈ ਸੀ ਰਾਜੇ, ਜ਼ਾਕਿਰ ਹੁਸੈਨ ਤੇ ਫਰੁਖੁਦੀਨ ਫਰੁਖੁਦੀਨ ਦੀ ਹੋਈ ਸੀਗੀ। ਤਾਂ ਇਹ ਪਹਿਲੇ ਆ ਜਿਨ੍ਹਾਂ ਦੀ ਮੌਤ ਹੋਈ ਸੀਗੀ ਤੇ ਪਹਿਲੇ ਹੀ ਮੁਸਲਮਾਨ ਰਾਸ਼ਟਰਪਤੀ ਆ। ਇਹ ਧਿਆਨ 'ਚ ਰੱਖਣਾ ਰਾਜੇ, ਇਹ ਦੋਨੇ ਚੀਜ਼ਾਂ ਇਹਨਾਂ ਦੇ ਪਹਿਲੇ ਨਾਲ ਸੰਬੰਧਿਤ ਆ, ਵੀ ਪਹਿਲੇ ਰਾਸ਼ਟਰਪਤੀ ਜੋ ਮੁਸਲਮਾਨ ਦੇ ਨਾਲ ਸੰਬੰਧਿਤ ਰੱਖਦੇ ਆ ਤੇ ਪਹਿਲੇ ਹੀ ਆ ਜਿਨ੍ਹਾਂ ਦੀ ਅਹੁਦੇ ਤੇ ਰਹਿੰਦਿਆਂ ਮੌਤ ਹੋਈ। ਇਹਨਾਂ ਦਾ ਵੀ ਸਿੱਖਿਆ ਦੇ ਖੇਤਰ ਵਿੱਚ ਕਾਫੀ ਯੋਗਦਾਨ ਸੀ ਰਾਜੇ। ਜਿਹੜੀਆਂ ਇਸਲਾਮ ਨਾਲ ਸੰਬੰਧਿਤ ਯੂਨੀਵਰਸਿਟੀ ਸੀ, ਉਹਦੇ ਸੰਸਥਾਪਕਾਂ ਦੇ ਵਿੱਚੋਂ ਇੱਕ ਸੀ ਰਾਜੇ ਇਹ। ਫਿਰ ਵੀ ਵੀ ਗਿਰੀ ਰਾਜੇ, ਇਹਦੇ ਨਾਲ ਮੈਂ ਤਿੰਨ ਇੱਕ ਕਿਉਂ ਪਾਇਆ? ਕਿਉਂਕਿ ਇਹ ਕਾਰਜਵਾਹਕ ਸੀ ਰਾਜੇ। ਵੀ ਵੀ ਗਿਰੀ ਸੀ ਨਾ ਜਿਹੜੇ ਇੱਥੇ ਜਦੋਂ ਇੱਥੇ ਬਣੇ ਸੀ, ਜਦੋਂ ਇਹਨਾਂ ਦੀ ਮੌਤ ਹੋ ਗਈ ਜ਼ਾਕਿਰ ਹੁਸੈਨ ਦੀ, ਤਾਂ ਇਹ ਕਾਰਜਵਾਹਕ ਦੇ ਰੂਪ ਵਿੱਚ ਰਾਸ਼ਟਰਪਤੀ ਬਣੇ ਸੀ। ਤਾਂ ਕਰਕੇ ਇਹਨਾਂ ਨੂੰ ਚਾਰ ਚੌਥੇ ਰਾਸ਼ਟਰਪਤੀ ਨਹੀਂ ਇੱਥੇ ਲਿਖਿਆ ਗਿਆ। ਚੌਥੇ ਬਣੇ ਆ, ਅੱਗੇ ਬਣੇ ਆ, ਬਟ ਉਦੋਂ ਪਹਿਲਾਂ ਇਹ ਕਾਰਜਵਾਹਕ ਬਣੇ ਸੀ। ਠੀਕ ਆ? ਕਾਰਜਵਾਹਕ ਬਣੇ ਸੀ ਰਾਜੇ ਤੇਰਾਂ ਮਈ ਉੱਨੀ ਸੌ ਉਣਹੱਤਰ ਤੋਂ ਲੈ ਕੇ ਵੀਹ ਜੁਲਾਈ ਉੱਨੀ ਸੌ ਉਣਹੱਤਰ ਤੱਕ। ਕੁਝ ਵੀ ਯਾਨੀ ਕਿ ਮਈ, ਜੂਨ ਤੇ ਜੁਲਾਈ, ਸਿਰਫ ਇੰਨੇ ਟਾਈਮ ਵਾਸਤੇ ਹੀ ਇਹ ਕਾਰਜਵਾਹਕ ਰਾਸ਼ਟਰਪਤੀ ਬਣੇ ਸੀਗੇ। ਫਿਰ ਇਹਨਾਂ ਨੇ ਕੀ ਕੀਤਾ ਸੀ? ਆਪਣੇ ਅਹੁਦੇ ਤੋਂ, ਉਪ ਰਾਸ਼ਟਰਪਤੀ ਆ ਜਿਹੜਾ ਸੀਗਾ, ਉਹਦੇ ਤੋਂ ਅਸਤੀਫਾ ਦਿੱਤਾ ਸੀਗਾ ਤੇ ਸੁਤੰਤਰ ਚੋਣ ਲੜਨੀ ਸੀਗੀ, ਕਿਉਂਕਿ ਇਹਨਾਂ ਨੇ ਰਾਸ਼ਟਰਪਤੀ ਵਾਸਤੇ ਆਂਦਾ ਸੀ ਕਿ ਮੈਂ ਸੁਤੰਤਰ ਚੋਣ ਲੜ ਕੇ ਜਿਹੜਾ ਰਾਸ਼ਟਰਪਤੀ ਬਣਨਾ ਚਾਹੁੰਦਾ। ਤਾਂ ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਅਸਤੀਫਾ ਦੇਣ ਵਾਲੇ ਵੀ ਇਹ ਪਹਿਲੇ ਸੀਗੇ ਤੇ ਕਾਰਜਵਾਹਕ ਰਾਸ਼ਟਰਪਤੀ ਵੀ ਇਹ ਪਹਿਲੇ ਸੀਗੇ। ਜਦੋਂ ਇਹਨਾਂ ਨੇ ਰਾਜੇ ਅਸਤੀਫਾ ਦਿੱਤਾ, ਤਾਂ ਫਿਰ ਇਹਦੇ ਨਾਲ ਮੈਂ ਤਿੰਨ ਦੋ ਤਾਂ ਪਾਇਆ ਰਾਜੇ, ਕਿਉਂਕਿ ਇਹ ਕਾਊਂਟਿੰਗ ਦੇ ਵਿੱਚ ਨਹੀਂ ਆਉਂਦੇ, ਠੀਕ ਹੈ ਨਾ? ਇਹ ਕਾਰਜਵਾਹਕ ਦੇ ਰੂਪ ਦੇ ਵਿੱਚ ਆਉਂਦੇ ਆ। ਤਾਂ ਇਹ ਸੀਗੇ ਐਮ ਹਦਾਇਤੁੱਲਾ। ਇਹ ਪਹਿਲੇ ਸੀਗੇ ਰਾਜੇ ਜਿਹੜੇ ਸੀਜੀਆਈ ਸੀਗੇ ਜੋ ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਏ ਸੀ। ਪਹਿਲੇ ਸੀਜੀਆਈ ਜੋ ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਏ। ਇਹਨਾਂ ਨੇ ਉਪ ਰਾਸ਼ਟਰਪਤੀ ਦਾ ਅਹੁਦਾ ਵੀ ਸੰਭਾਲਿਆ ਸੀ ਤੇ ਸੀਜੀਆਈ ਸੀਗੇ ਜੋ ਰਾਸ਼ਟਰਪਤੀ ਵੀ ਬਣੇ ਸੀ। ਇਹਨਾਂ ਦਾ ਸਮਾਂ ਸੀ ਰਾਜੇ ਵੀਹ ਜੁਲਾਈ ਤੋਂ ਚੌਵੀ ਅਗਸਤ, ਠੀਕ ਹੈ ਨਾ? ਸੀ ਉੱਨੀ ਸੌ ਉਣਾਹਠ ਹੀ, ਬਟ ਜਿਹੜਾ ਮਹੀਨਿਆਂ ਦੇ ਵਾਸਤੇ ਇਹ ਬਣੇ ਸੀ ਵੀਹ ਜੁਲਾਈ ਤੋਂ ਚੌਵੀ ਅਗਸਤ, ਠੀਕ ਆ? ਫਿਰ ਉਸ ਤੋਂ ਬਾਅਦ ਚੌਥੇ ਰਾਸ਼ਟਰਪਤੀ ਬਣੇ ਸੀ ਵੀ ਵੀ ਗਿਰੀ। ਚੌਥੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਰਾਜੇ ਉਹ ਕਾਰਜਵਾਹਕ ਰਾਸ਼ਟਰਪਤੀ ਦੇ ਰੂਪ ਵਿੱਚ ਵੀ ਬਿਰਾਜਮਾਨ ਹੋਏ ਸੀਗੇ। ਜਦੋਂ ਹੋਏ ਉਹ ਜਿਹੜਾ ਤੇਰਾਂ ਮਈ ਤੋਂ ਵੀਹ ਜੁਲਾਈ ਤੱਕ। ਫਿਰ ਉਸ ਤੋਂ ਬਾਅਦ ਜਦੋਂ ਚੌਥੇ ਰਾਸ਼ਟਰਪਤੀ ਦੇ ਤੌਰ ਤੇ ਬਿਰਾਜਮਾਨ ਬਿਰਾਜਮਾਨ ਹੋਏ, ਤਾਂ ਉਹਨਾਂ ਦਾ ਸਮਾਂ ਸੀ ਰਾਜੇ ਉੱਨੀ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਚੁਹੱਤਰ ਤੱਕ। ਇਹਨਾਂ ਨੂੰ ਵੀ ਭਾਰਤ ਰਤਨ ਮਿਲਿਆ ਸੀ ਉੱਨੀ ਸੌ ਪਝੱਤਰ ਦੇ ਵਿੱਚ। ਤਾਂ ਹੁਣ ਆਪਣੇ ਹੁਣ ਤੱਕ ਆਪਣੇ ਚਾਰ ਹੋ ਗਏ ਰਾਜੇ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਫਿਰ ਇਹਨਾਂ ਦੇ ਸਮੇਂ ਰਾਜੇ ਉੱਨੀ ਸੌ ਇਕਹੱਤਰ ਦੇ ਵਿੱਚ ਇੰਡੋ ਪਾਕ ਯੁੱਧ, ਭਾਰਤ ਪਾਕਿਸਤਾਨ ਦਾ ਜਿਹੜਾ ਯੁੱਧ ਉੱਨੀ ਸੌ ਇਕਹੱਤਰ ਦੇ ਵਿੱਚ ਹੋਇਆ ਸੀ, ਉਹ ਇਹਨਾਂ ਦੇ ਸਮੇਂ ਹੋਇਆ ਸੀ। ਤੇ ਮਸ਼ਹੂਰ ਕਾਹਦੇ ਵਾਸਤੇ ਸੀ ਰਾਜੇ? ਇਹ ਲੇਬਰ ਲੀਡਰ, ਮਜ਼ਦੂਰ ਨੇਤਾ ਦੇ ਤੌਰ ਤੇ ਮਸ਼ਹੂਰ ਹੋਏ ਸੀ ਵੀ ਗਿਰੀ।
ਫਿਰ ਰਾਜੇ ਫਰੁਖਦੀਨ ਅਲੀ ਅਹਿਮਦ, ਇਹ ਵੀ ਮੁਸਲਮਾਨ ਰਾਸ਼ਟਰਪਤੀ ਸੀ ਰਾਜੇ। ਇਹਨਾਂ ਦੀ ਵੀ ਅਹੁਦੇ ਤੇ ਰਹਿੰਦਿਆਂ ਮੌਤ ਹੋਈ ਸੀ। ਜ਼ਾਕਿਰ ਹੁਸੈਨ ਪਹਿਲੇ ਸੀਗੇ, ਇਹ ਦੂਜੇ ਸੀ ਜਿਨ੍ਹਾਂ ਦੀ ਅਹੁਦੇ ਤੇ ਰਹਿੰਦਿਆਂ ਮੌਤ ਹੋਈ। ਇਹਨਾਂ ਦਾ ਸਮਾਂ ਸੀ ਰਾਜੇ ਚੌਵੀ ਅਗਸਤ ਉੱਨੀ ਸੌ ਚੁਹੱਤਰ ਤੋਂ ਲੈ ਕੇ ਗਿਆਰਾਂ ਫਰਵਰੀ ਉੱਨੀ ਸੌ ਸਤੱਤਰ, ਮੌਤ ਅਹੁਦੇ ਤੇ ਰਹਿੰਦਿਆਂ ਹੋਈ। ਇਹ ਕੁਐਸਚਨ ਬਣਦੇ ਆ ਜਿਹੜੇ ਜਿਹੜੇ ਮੈਂ ਪੁਆਇੰਟ ਲਿਖੇ ਆ ਰਾਜੇ। ਤੇ ਇਹ ਮੰਤਰੀ ਸੀ ਰਾਜੇ ਨਹਿਰੂ ਕੈਬਨਿਟ ਦੇ, ਭਾਵ ਕਿ ਜਦੋਂ ਇਹ ਰਾਸ਼ਟਰਪਤੀ ਬਣਿਆ ਤਾਂ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਜਿਹੜੀ ਨਹਿਰੂ ਸਰਕਾਰ ਸੀ ਰਾਜੇ, ਉਹਦੇ ਮੰਤਰੀ ਵੀ ਰਹਿ ਚੁੱਕੇ ਸੀਗੇ। ਤੇ ਇਹਨਾਂ ਦੇ ਕਾਲ ਦੇ ਦੌਰਾਨ ਰਾਜੇ ਨੈਸ਼ਨਲ ਐਮਰਜੈਂਸੀ ਲੱਗੀ ਸੀਗੀ। ਇਹਨਾਂ ਨੇ ਹੀ ਨੈਸ਼ਨਲ ਐਮਰਜੈਂਸੀ ਜਿਹੜੀ ਉਹਨੂੰ ਮਨਜ਼ੂਰੀ ਦਿੱਤੀ ਸੀ। ਉੱਨੀ ਸੌ ਪਚੱਤਰ ਦੇ ਵਿੱਚ ਲੱਗੀ ਸੀ ਨਾ ਨੈਸ਼ਨਲ ਐਮਰਜੈਂਸੀ, ਇੰਦਰਾ ਗਾਂਧੀ ਨੇ ਲਵਾਈ ਸੀਗੀ। ਇਹਨਾਂ ਦੀ ਐਮਰਜੈਂਸੀ ਤੋਂ ਬਾਅਦ ਹੀ ਰਾਜੇ ਇਹ ਸੰਵਿਧਾਨ ਦੁਆਰਾ ਮਤਾ ਪਾਸ, ਸੰਸਦ ਦੁਆਰਾ ਮਤਾ ਪਾਸ ਕੀਤਾ ਗਿਆ ਸੀਗਾ ਕਿ ਦੋ ਤਿਹਾਈ ਬਹੁਮਤ ਤੇ ਜਿਹੜਾ ਆਪਾਂ ਐਮਰਜੈਂਸੀ ਲਗਾ ਸਕਦੇ ਹਾਂ, ਕਿਉਂਕਿ ਇੰਦਰਾ ਗਾਂਧੀ ਨੇ ਇਹ ਫੋਨ ਤੇ ਐਮਰਜੈਂਸੀ ਲਵਾਈ ਸੀ। ਇਹਦੇ ਨਾਲ ਸੰਬੰਧਿਤ ਇਹ ਕਥਨ ਕਾਫੀ ਪ੍ਰਚਲਿਤ ਆ। ਤੇ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਜਿਹੜੀ ਨੈਸ਼ਨਲ ਐਮਰਜੈਂਸੀ ਨੂੰ ਮਨਜ਼ੂਰੀ ਦਿੱਤੀ ਸੀ ਫਰੁਖਦੀਨ ਅਲੀ ਅਹਿਮਦ ਨੇ। ਤੇ ਇਹਨਾਂ ਦੇ ਸਮੇਂ ਦੌਰਾਨ ਹੀ ਜਿਹੜੀ ਆਪਣੀ ਬਤਾਲੀ ਅਮੈਂਡਮੈਂਟ ਆ ਉੱਨੀ ਸੌ ਛਿਆਸੀ ਦੇ ਵਿੱਚ ਹੋਈ ਸੀਗੀ, ਉਹ ਇਹਨਾਂ ਦੇ ਕਾਲ ਦੇ ਵਿੱਚ ਹੋਈ ਸੀ। ਠੀਕ ਆ। ਫਿਰ ਵੀ ਡੀ ਜੰਤੀ ਰਾਜੇ, ਇਹ ਕਾਰਜਵਾਹਕ ਰਾਸ਼ਟਰਪਤੀ ਬਣੇ ਸੀਗੇ ਇਹ ਵੀ, ਕਿਉਂਕਿ ਜਦੋਂ ਅਹੁਦੇ ਤੋਂ ਰਹਿੰਦੇ ਮੌਤ ਹੋ ਗਈ ਸੀ ਤਾਂ ਫਿਰ ਇਹਨਾਂ ਤੋਂ ਬਾਅਦ ਕਾਰਜਵਾਹਕ ਰਾਸ਼ਟਰਪਤੀ ਕਿਹੜੇ ਬਣੇ ਸੀਗੇ? ਵੀ ਡੀ ਜੰਤੀ। ਇਹ ਛੇ ਮਹੀਨੇ ਤੱਕ ਰਹੇ ਸੀਗੇ। ਇਹਨਾਂ ਵਾਸਤੇ ਹੋਰ ਕੁਝ ਨਹੀਂ ਇੰਪੋਰਟੈਂਟ, ਸਿਰਫ ਇਹ ਦੇਖ ਇਹ ਪੁੱਛ ਸਕਦੇ ਆ ਕਿ ਫਰੁਖਦੀਨ ਅਲੀ ਅਹਿਮਦ ਤੋਂ ਬਾਅਦ ਕਿਹੜੇ ਜਿਹੜੇ ਕੌਣ ਆ ਜਿਹੜਾ ਕਾਰਜਵਾਹਕ ਦੇ ਤੌਰ ਤੇ ਰਾਸ਼ਟਰਪਤੀ ਬਣਿਆ ਸੀ, ਤਾਂ ਵੀ ਡੀ ਜੰਤੀ ਰਾਜੇ ਛੇ ਮਹੀਨੇ ਤੱਕ ਇਹ ਕਾਰਜਵਾਹਕ ਦੇ ਤੌਰ ਤੇ ਰਾਸ਼ਟਰਪਤੀ ਬਣੇ ਸੀ। ਫਿਰ ਨੀਲਮ ਸੰਜੀਵ ਰੈਡੀ ਰਾਜੇ, ਛੇਵੇਂ ਰਾਸ਼ਟਰਪਤੀ ਆਪਣੇ। ਇਹਦੇ ਚੋਂ ਇਹਦੇ ਨਾਲ ਰਿਲੇਟਡ ਕਾਫੀ ਕੁਐਸਚਨ ਬਣ ਜਾਂਦੇ ਆ। ਨੀਲਮ ਸੰਜੀਵ ਰੈਡੀ ਦਾ ਜਿਹੜਾ ਸਮਾਂ ਰਾਜੇ ਉਹ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਬਿਆਸੀ ਤੱਕ ਆ। ਇਹ ਛੇਵੀਂ ਲੋਕ ਸਭਾ ਦੇ ਮੈਂਬਰ ਸੀ ਰਾਜੇ ਨੀਲਮ ਸੰਜੀਵ ਰੈਡੀ। ਪੁੱਛ ਸਕਦੇ ਆ ਵੀ ਕਿੰਨਵੀਂ ਲੋਕ ਸਭਾ ਦੇ ਮੈਂਬਰ ਸੀ? ਛੇਵੀਂ ਲੋਕ ਸਭਾ ਦੇ ਮੈਂਬਰ ਸੀ। ਰਾਸ਼ਟਰਪਤੀ ਜਦੋਂ ਬਣੇ ਸੀ ਰਾਜੇ, ਉਦੋਂ ਬਣਨ ਤੋਂ ਪਹਿਲਾਂ ਇਹ ਸੀਐਮ ਰਹਿ ਚੁੱਕੇ ਸੀਗੇ ਆਂਧਰਾ ਪ੍ਰਦੇਸ਼ ਦੇ। ਪਹਿਲੇ ਸੀਐਮ ਸੀ ਆਂਧਰਾ ਪ੍ਰਦੇਸ਼ ਦੇ ਤੇ ਦੋ ਵਾਰ ਸੀਐਮ ਬਣੇ ਸੀ ਉੱਥੋਂ ਦੇ। ਪਹਿਲੇ ਵੀ ਸੀ ਤੇ ਦੋ ਵਾਰ ਵੀ ਬਣੇ ਸੀ। ਇਹ ਦੋਨੇ ਚੀਜ਼ਾਂ ਯਾਦ 'ਚ ਰੱਖਣੀਆਂ। ਫਿਰ ਰਾਜੇ ਇਹ ਪਹਿਲੇ ਰਾਸ਼ਟਰਪਤੀ ਸੀ ਜੋ ਨਿਰਵਿਰੋਧ ਚੁਣੇ ਗਏ। ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਆ ਕਿ ਕਿਹੜੇ ਰਾਸ਼ਟਰਪਤੀ ਜਿਹੜੇ ਨਿਰਵੋ ਨਿਰਵਿਰੋਧ ਚੁਣੇ ਗਏ, ਵੀ ਭਾਵ ਮੁਕਾਬਲੇ ਤੋਂ ਬਿਨਾਂ ਚੁਣੇ ਗਏ ਸੀ, ਤਾਂ ਨੀਲਮ ਸੰਜੀਵ ਰੈਡੀ ਸੀਗੇ। ਤੇ ਪਹਿਲੇ ਹੀ ਸੀ ਰਾਜੇ ਜਿਹੜੇ ਇਹ ਗੈਰ ਕਾਂਗਰਸੀ ਕਾਂਗਰਸੀ ਸੀ, ਕਿਉਂਕਿ ਇਸ ਤੋਂ ਪਹਿਲਾਂ ਜਿੰਨੀਆਂ ਸਰਕਾਰਾਂ ਬਣੀਆਂ ਸੀ ਰਾਜੇ, ਉਹ ਵੀ ਜਿਹੜੀਆਂ ਵੀ ਸੀਗੀਆਂ ਕਾਂਗਰਸ ਸਰਕਾਰ ਦੇ ਨਾਲ ਸੰਬੰਧਿਤ ਸੀ। ਪਹਿਲੀ ਵਾਰ ਹੀ ਜਿਹੜੀ ਇੱਥੇ ਜਨਤਾ ਪਾਰਟੀ ਦੀ ਸਰਕਾਰ ਬਣੀ ਸੀ, ਜਦੋਂ ਸਤੱਤਰ ਅਮੈਂਡਮੈਂਟ ਚੁਤਾਲੀ ਅਮੈਂਡਮੈਂਟ ਹੋਈ ਸੀਗੀ ਉੱਨੀ ਸੌ ਅਠੱਤਰ ਦੇ ਵਿੱਚ, ਤਾਂ ਉਦੋਂ ਨੀਲਮ ਸੰਜੀਵ ਰੈਡੀ ਹੈ ਜਿਹੜੇ ਉਹ ਰਾਸ਼ਟਰਪਤੀ ਸੀਗੇ। ਤੇ ਇਹ ਪਹਿਲੇ ਰਾਸ਼ਟਰਪਤੀ ਸੀ ਜਿਹੜੇ ਗੈਰ ਕਾਂਗਰਸੀ ਸੀ। ਇਹ ਤੋਂ ਪਹਿਲਾਂ ਜਿੰਨੇ ਵੀ ਰਾਸ਼ਟਰਪਤੀ ਆਏ, ਉਹ ਸਾਰੇ ਕਾਂਗਰਸੀ ਪਾਰਟੀ ਦੇ ਨਾਲ ਸੰਬੰਧਿਤ ਸੀ। ਤੇ ਇਹਨਾਂ ਦੇ ਸਮੇਂ ਰਾਜੇ ਸਰਕਾਰ ਟੁੱਟੀ ਸੀ ਜਨਤਾ ਪਾਰਟੀ ਦੀ। ਇਹ ਪੁਆਇੰਟ ਧਿਆਨ 'ਚ ਰੱਖ ਲਓ।
ਫਿਰ ਗਿਆਨੀ ਜੈਲ ਸਿੰਘ ਰਾਜੇ, ਇਹਨਾਂ ਦਾ ਸਮਾਂ ਸੀ ਪੱਚੀ ਜੁਲਾਈ ਉੱਨੀ ਸੌ ਬਿਆਸੀ ਤੋਂ ਲੈ ਕੇ, ਇੱਥੋਂ ਰਾਜੇ ਇਹ ਤਰੀਕ ਫਿਕਸ ਹੋ ਗਈ। ਇਹ ਤੋਂ ਪਹਿਲਾਂ ਤਰੀਕਾਂ ਦਾ ਬਦਲਾਅ ਹੁੰਦਾ ਸੀ ਨਾ, ਇਹ ਤੋਂ ਗਾਂਹ ਤੁਸੀਂ ਸਿਰਫ ਇਕੱਲੇ ਪੰਜ ਪੰਜ ਸਾਲ ਦਾ ਗੈਪ ਪਾ ਕੇ ਇਹ ਇਕੱਲੇ ਈਅਰ ਆ ਜਿਹੜੇ ਇਹਨਾਂ ਨੂੰ ਧਿਆਨ 'ਚ ਰੱਖ ਲੈਣਾ। ਪੱਚੀ ਜੁਲਾਈ ਉੱਨੀ ਸੌ ਬਿਆਸੀ ਤੋਂ ਲੈ ਕੇ ਪੱਚੀ ਜੁਲਾਈ ਉੱਨੀ ਸੌ ਸਤਾਸੀ ਤੱਕ ਗਿਆਨੀ ਜੈਲ ਸਿੰਘ ਬਣੇ ਸੀ। ਇਹ ਜਦੋਂ ਰਾਸ਼ਟਰਪਤੀ ਬਣੇ ਸੀ ਤਾਂ ਉਦੋਂ ਪਹਿਲਾਂ ਇਹ ਮੁੱਖ ਮੰਤਰੀ ਸੀ ਰਾਜੇ ਪੰਜਾਬ ਦੇ, ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ। ਇਹ ਪੰਜਾਬ ਦੇ ਮੁੱਖ ਮੰਤਰੀ ਸੀ। ਪਹਿਲੇ ਸੀ ਰਾਜੇ ਸਿੱਖ ਰਾਸ਼ਟਰਪਤੀ, ਸਿੱਖ ਰਾਸ਼ਟਰਪਤੀ ਪਹਿਲੇ ਸੀਗੇ ਤੇ ਇਹਨੇ ਇਹ ਪਹਿਲੇ ਸੀ ਜਿਨ੍ਹਾਂ ਨੇ ਪਾਕਟ ਵੀਟੋ ਦਾ ਵਰਤੋਂ ਕੀਤੀ ਸੀਗੀ। ਪਾਕਟ ਵੀਟੋ ਵਰਤਣ ਵਾਲੇ ਪਹਿਲੇ ਸੀਗੇ ਇਹ। ਪਾਕਟ ਵੀਟੋ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਰਾਜੇ, ਜਦੋਂ ਆਪਾਂ ਇਹਨਾਂ ਦੇ ਇਹਦੇ ਪਾਵਰਸ ਕੀਤੇ ਸੀਗੇ ਕਿ ਇਹ ਡਾਕ ਬਿੱਲ ਤੇ ਆਈ ਸੀਗੀ ਪਾਕਟ ਵੀਟੋ ਆ ਜਿਹੜੀ ਉੱਨੀ ਸੌ ਛਿਆਸੀ ਦੇ ਵਿੱਚ ਆਈ ਸੀਗੀ। ਡਾਕ ਬਿੱਲ ਕੀ ਸੀ? ਜਿਹਦੇ ਨਾਲ ਸੀਗਾ ਕਿ ਲੋਕਾਂ ਦੀ ਪ੍ਰਾਈਵੇਸੀ ਹੈ ਜਿਹੜੀ ਉਹਦੇ ਉਹਨੂੰ ਖਤਮ ਕੀਤਾ ਜਾ ਰਿਹਾ ਸੀਗਾ, ਕਿਉਂਕਿ ਉਹਦੇ ਜ਼ਰੀਏ ਜਿਹੜਾ ਡਾਕ ਬਿੱਲ ਦੇ ਜ਼ਰੀਏ ਸੀਗਾ ਜਿਹੜਾ ਆਇਆ ਸੀ, ਲੋਕਾਂ ਦੇ ਜਿਹੜੇ ਨਿੱਜੀ ਪੱਤਰ ਹੁੰਦੇ ਆ ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ ਗਿਆ ਸੀ। ਤਾਂ ਇਹਨਾਂ ਦੇ ਸਮੇਂ ਹੀ ਰਾਜੇ ਆਪਰੇਸ਼ਨ ਬਲੂ ਸਟਾਰ ਆ ਜਿਹੜਾ, ਜਿਹਨੂੰ ਆਪਾਂ ਉੱਨੀ ਸੌ ਚੁਰਾਸੀ ਜਿਹੜੇ ਉੱਨੀ ਸੌ ਚੁਰਾਸੀ ਦੇ ਦੰਗੇ ਬੋਲ ਦਿੰਦੇ ਆ, ਉਹ ਹੋਇਆ ਸੀਗਾ ਗਿਆਨੀ ਜੈਲ ਸਿੰਘ ਦੇ ਸਮੇਂ। ਇੰਦਰਾ ਗਾਂਧੀ ਦੀ ਸਰਕਾਰ ਸੀ ਰਾਜੇ ਉਦੋਂ, ਤੇ ਇਸੇ ਸਮੇਂ ਜਿਹੜਾ ਇੰਦਰਾ ਗਾਂਧੀ ਆ ਉਹਨੂੰ ਮਾਰਿਆ ਗਿਆ ਸੀਗਾ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੇ ਦੁਆਰਾ। ਤੇ ਇਹਨਾਂ ਦੇ ਕਾਲ ਦੇ ਵਿੱਚ ਹੀ ਰਾਜੇ ਜਿਹੜਾ ਹੈਗਾ ਰਾਜੀਵ ਗਾਂਧੀ ਜਿਹੜਾ, ਉਹਦੇ ਤੋਂ ਇਹਨਾਂ ਨੇ ਅਸਤੀਫੇ ਦੀ ਮੰਗ ਕੀਤੀ ਸੀਗੀ ਗਿਆਨੀ ਜੈਲ ਸਿੰਘ ਨੇ, ਪਰ ਉਸ ਚੀਜ਼ ਤੇ ਜਿਹੜਾ ਕੋਈ ਸਵੀਕ੍ਰਿਤੀ ਨਹੀਂ ਮਿਲੀ ਸੀਗੀ। ਤਾਂ ਅਸਤੀਫੇ ਦੀ ਮੰਗ ਕਰਨ ਵਾਲੇ ਵੀ ਗਿਆਨੀ ਜੈਲ ਸਿੰਘ ਸੀਗੇ। ਆਪਰੇਸ਼ਨ ਬਲੂ ਸਟਾਰ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ, ਉਹ ਕਿਹਨਾਂ ਦੇ ਸਮੇਂ ਹੋਇਆ? ਗਿਆਨੀ ਜੈਲ ਸਿੰਘ ਦੇ ਸਮੇਂ। ਪਹਿਲੇ ਸਿੱਖ ਰਾਸ਼ਟਰਪਤੀ ਸੀ, ਪਾਕਟ ਵੀਟੋ ਵਰਤਣ ਵਾਲੇ ਪਹਿਲੇ ਸੀਗੇ। ਫਰੀਦਕੋਟ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਸੀ, ਪੰਜਾਬ ਤੋਂ। ਆਰ ਵੈਂਕਟਰਮਨ ਰਾਜੇ, ਇਹਨਾਂ ਦਾ ਸਮਾਂ ਸੀਗਾ ਉੱਨੀ ਸੌ ਸਤਾਸੀ ਤੋਂ ਉੱਨੀ ਸੌ ਬਾਨਵੇਂ ਤੱਕ, ਤੇ ਰਾਜੀਵ ਗਾਂਧੀ ਦੀ ਜਿਹੜੀ ਹੱਤਿਆ ਹੋਈ ਸੀ ਉਹ ਇਹਨਾਂ ਦੇ ਕਾਲ ਦੇ ਵਿੱਚ ਹੋਈ ਸੀ, ਆਰ ਵੈਂਕਟਰਮਨ ਦੇ ਵਿੱਚ। ਹੋਰ ਇਹਦੇ ਬਾਰੇ ਕੁਛ ਨਹੀਂ ਧਿਆਨ 'ਚ ਰੱਖਣਾ, ਸਿਰਫ ਇੰਨਾ ਰੱਖਣਾ ਵੀ ਇਹ ਅੱਠਵੇਂ ਸੀ। ਫਿਰ ਸ਼ੰਕਰ ਦਿਆਲ ਸ਼ਰਮਾ ਰਾਜੇ, ਇਹ ਨੌਵੇਂ ਰਾਸ਼ਟਰਪਤੀ ਸੀ, ਇਹਨਾਂ ਨਾਲ ਸੰਬੰਧਿਤ ਵੀ ਕੋਈ ਖਾਸ ਚੀਜ਼ਾਂ ਨਹੀਂ ਯਾਦ ਰੱਖਣ ਵਾਲੀਆਂ। ਫਿਰ ਕੇ ਆਰ ਨਾਰਾਇਣ, ਕੇ ਆਰ ਨਾਰਾਇਣ ਜਿਹੜੇ ਦਸਵੇਂ ਰਾਸ਼ਟਰਪਤੀ ਸੀ ਰਾਜੇ, ਇਹਨਾਂ ਦਾ ਸਮਾਂ ਸੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ। ਇਹ ਪਹਿਲੇ ਸੀ ਰਾਜੇ ਜਿਹੜੇ ਦਲਿਤ ਰਾਸ਼ਟਰਪਤੀ ਸੀ। ਦ੍ਰੋਪਦੀ ਮੁਰਮੂ ਆ ਜਿਹੜੇ ਉਹ ਪਹਿਲੇ ਆਦੀਵਾਸੀ ਆ, ਤੇ ਪਹਿਲੇ ਜਿਹੜੇ ਦਲਿਤ ਸੀ ਰਾਜੇ ਉਹ ਕੇ ਆਰ ਨਾਰਾਇਣ ਸੀ। ਇਹ ਧਿਆਨ 'ਚ ਰੱਖਣਾ, ਪਹਿਲੇ ਦਲਿਤ ਰਾਸ਼ਟਰਪਤੀ ਕੌਣ ਸੀ? ਕੇ ਆਰ ਨਾਰਾਇਣ। ਇਹ ਨੋਟ ਦੇ ਵਿੱਚ ਲਿਖਿਆ ਹੋਇਆ ਰਾਜੇ ਵੀ ਜਦੋਂ ਆਪਣੀ ਸੁਤੰਤਰਤਾ ਦੀ ਜਿਹੜੀ ਸਵਰਨ ਜਯੰਤੀ ਮਨਾਈ ਹੈ, ਸਵਰਨ ਜਯੰਤੀ ਹੁੰਦੀ ਹੈ ਰਾਜੇ ਜਦੋਂ ਪੰਜਾਹ ਸਾਲ ਪੂਰੇ ਹੋਣ ਤੇ ਜਿਹੜੀ ਮਨਾਈ ਜਾਂਦੀ ਆ, ਤਾਂ ਉਹ ਇਹਨਾਂ ਦੇ ਕਾਰਜ ਵਿੱਚ ਕਾਰਜਕਾਲ ਦੇ ਵਿੱਚ ਮਨਾਈ ਗਈ ਸੀ, ਠੀਕ ਹੈ ਨਾ। ਇਹ ਕੁਐਸਚਨ ਬਣ ਸਕਦਾ ਕਿ ਜਿਹੜੀ ਸਵਰਨ ਜਯੰਤੀ ਆ ਉਹ ਕਿਹੜੇ ਰਾਸ਼ਟਰਪਤੀ ਦੇ ਕਾਰਜਕਾਲ ਦੇ ਦੌਰਾਨ ਮਨਾਈ ਗਈ, ਤਾਂ ਕੇ ਆਰ ਨਾਰਾਇਣ ਦੇ ਕਾਰਜਕਾਲ ਦੇ ਦੌਰਾਨ ਮਨਾਈ ਗਈ ਸੀ।
ਫਿਰ ਏ ਪੀ ਜੇ ਅਬਦੁਲ ਕਲਾਮ ਰਾਜੇ, ਇਹ ਗਿਆਰ੍ਹਵੇਂ ਰਾਸ਼ਟਰਪਤੀ ਆ। ਪਹਿਲਾਂ ਤਾਂ ਇਹੀ ਕੁਐਸਚਨ ਬਣ ਜਾਂਦਾ ਕਿ ਕਿੰਨਵੇਂ ਰਾਸ਼ਟਰਪਤੀ ਆ ਏ ਪੀ ਜੇ ਅਬਦੁਲ ਕਲਾਮ, ਜਾਂ ਇਹ ਪੁੱਛ ਲੈਂਦੇ ਕਿ ਗਿਆਰ੍ਹਵੇਂ ਰਾਸ਼ਟਰਪਤੀ ਕੌਣ ਆ, ਤਾਂ ਏ ਪੀ ਜੇ ਅਬਦੁਲ ਕਲਾਮ। ਇਹਨਾਂ ਦਾ ਸਮਾਂ ਰਾਜੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ। ਇਹਦੇ ਚੋਂ ਕਾਫੀ ਕੁਐਸਚਨ ਬਣ ਜਾਂਦੇ, ਇਹਨੂੰ ਧਿਆਨ ਨਾਲ ਦੇਖਿਓ ਰਾਜੇ। ਫਿਰ ਇਹਨਾਂ ਨੂੰ ਭਾਰਤ ਰਤਨ ਮਿਲਿਆ। ਆਪਾਂ ਚਾਰ ਪਿੱਛੇ ਕਰ ਚੁੱਕੇ ਆ ਨਾ, ਇਹ ਪੰਜਵੇਂ ਆ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ ਉੱਨੀ ਸੌ ਸਤਾਨਵੇਂ ਦੇ ਵਿੱਚ, ਪੰਜਵੇਂ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਠੀਕ ਆ। ਇਹਨਾਂ ਦਾ ਜਨਮ ਰਾਜੇ ਪੰਦਰਾਂ ਅਕਤੂਬਰ ਨੂੰ ਹੋਇਆ। ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਦਾ ਜਨਮ ਆ ਰਾਜੇ ਪੰਜ ਸਤੰਬਰ ਨੂੰ ਹੋਇਆ ਸੀ, ਜਿਨ੍ਹਾਂ ਦੇ ਜਨਮ ਦਿਨ ਤੇ ਕੀ ਆ, ਟੀਚਰਸ ਡੇ ਮਨਾਇਆ ਜਾਂਦਾ। ਤੇ ਏ ਪੀ ਜੇ ਅਬਦੁਲ ਕਲਾਮ ਆ ਜਿਨ੍ਹਾਂ ਦਾ ਜਨਮ ਪੰਦਰਾਂ ਅਕਤੂਬਰ ਨੂੰ ਹੋਇਆ, ਜਿਹਨੇ ਇਹਨਾਂ ਦੇ ਬਰਥ ਜਿਹੜੇ ਬਰਥਡੇ ਤੇ ਰਾਜੇ ਜਿਹੜਾ ਸਟੂਡੈਂਟ ਡੇ ਮਨਾਇਆ ਜਾਂਦਾ, ਠੀਕ ਹੈ ਨਾ। ਇਹ ਧਿਆਨ 'ਚ ਰੱਖਣਾ, ਟੀਚਰਸ ਡੇ ਸਰਵਪੱਲੀ ਰਾਧਾ ਕ੍ਰਿਸ਼ਨਨ ਤੇ ਸਟੂਡੈਂਟਸ ਡੇ ਏ ਪੀ ਜੇ ਅਬਦੁਲ ਕਲਾਮ। ਸਭ ਤੋਂ ਇੰਪੋਰਟੈਂਟ ਲਾਈਨ ਹੈ ਰਾਜੇ, ਭਾਰਤ ਦੇ ਮਿਸਾਈਲ ਮੈਨ ਕਿਹਾ ਗਿਆ ਇਹਨਾਂ ਨੂੰ, ਏ ਪੀ ਜੇ ਅਬਦੁਲ ਕਲਾਮ ਨੂੰ ਭਾਰਤ ਦੇ ਜਿਹੜਾ ਮਿਸਾਈਲ ਮੈਨ ਕਿਹਾ ਗਿਆ। ਇਹਨਾਂ ਦੇ ਸਮੇਂ ਰਾਜੇ ਅਟਲ ਬਿਹਾਰੀ ਵਾਜਪਾਈ ਹੈ ਜਿਹੜੇ, ਉਹਨਾਂ ਨੇ ਨਾਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ ਜੈ ਵਿਗਿਆਨ। ਜੈ ਜਵਾਨ ਜੈ ਕਿਸਾਨ ਦਾ ਨਾਰਾ ਜਿਹੜਾ ਉਹ ਲਾਲ ਬਹਾਦਰ ਸ਼ਾਸਤਰੀ ਨੇ ਦਿੱਤਾ ਸੀ, ਪਰ ਇਹਨਾਂ ਦੇ ਸਮੇਂ ਜਿਹੜਾ ਅਟਲ ਬਿਹਾਰੀ ਵਾਜਪਾਈ ਆ ਉਹਨਾਂ ਨੇ ਨਾਰਾ ਦਿੱਤਾ ਸੀਗਾ ਜੈ ਜਵਾਨ ਜੈ ਕਿਸਾਨ ਜੈ ਵਿਗਿਆਨ। ਤੇ ਉਸੇ ਨਾਰੇ ਦੇ ਵਿੱਚ ਨਰਿੰਦਰ ਮੋਦੀ ਨੇ ਵੀ ਚੇਂਜ ਕੀਤੀ ਸੀ। ਉਹਨਾਂ ਨੇ ਕਿਹਾ ਸੀ ਜੈ ਜਵਾਨ ਜੈ ਕਿਸਾਨ ਜੈ ਵਿਗਿਆਨ ਜੈ ਅਨੁਸੰਧਾਨ। ਅਨੁਸੰਧਾਨ ਹੁੰਦਾ ਰਿਸਰਚ ਰਾਜੇ, ਤਾਂ ਮੋਦੀ ਨੇ ਨਵਾਂ ਸ਼ਬਦ ਜੋੜਿਆ ਅਨੁਸੰਧਾਨ, ਵਾਜਪਾਈ ਨੇ ਨਵਾਂ ਸ਼ਬਦ ਜੋੜਿਆ ਜੈ ਵਿਗਿਆਨ, ਤੇ ਲਾਲ ਬਹਾਦਰ ਸ਼ਾਸਤਰੀ ਦਾ ਨਾਰਾ ਸੀ ਜੈ ਜਵਾਨ ਜੈ ਕਿਸਾਨ, ਠੀਕ ਹੈ ਨਾ। ਉਹ ਤੋਂ ਬਾਅਦ ਪ੍ਰਤਿਭਾ ਦੇਵੀ ਪਾਟਿਲ, ਇਹ ਰਾਜੇ ਪਹਿਲੇ ਆ ਜਿਹੜੇ ਔਰਤ ਸੀ ਰਾਸ਼ਟਰਪਤੀ ਬਣਨ ਵਾਲੇ, ਮਹਿਲਾ ਰਾਸ਼ਟਰਪਤੀ ਬਣਨ ਵਾਲੇ ਪਹਿਲੇ ਸੀਗੇ। ਇਹਨਾਂ ਦਾ ਸਮਾਂ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਆ। ਤੇ ਪਹਿਲੇ ਹੀ ਸੀ ਰਾਜੇ ਜਿਹੜੇ ਰਾਜਸਥਾਨ ਦੇ ਮਹਿਲਾ ਰਾਜਪਾਲ ਬਣੇ ਸੀ। ਮਹਿਲਾ ਰਾਜਪਾਲ ਬਣਨ ਵਾਲੇ ਤੇ ਮਹਿਲਾ ਰਾਸ਼ਟਰਪਤੀ ਬਣਨ ਵਾਲੇ ਪਹਿਲੇ ਆ ਰਾਸ਼ਟਰਪਤੀ ਭਾਰਤ ਦੇ, ਤੇ ਰਾਜਪਾਲ ਕਿੱਥੋਂ ਦੇ ਬਣੇ? ਰਾਜਸਥਾਨ ਦੇ, ਠੀਕ ਆ। ਫਿਰ ਇਹ ਮੈਂ ਤੁਹਾਨੂੰ ਦੱਸ ਚੁੱਕੀ ਆ ਵੀ ਦੂਜੇ ਮੈਕਸੀਕੋ ਦਾ ਸਰਵਉੱਚ ਨਾਗਰਿਕ ਦਾ ਸਨਮਾਨ ਪਾਉਣ ਵਾਲੇ ਕੌਣ ਸੀ? ਪ੍ਰਤਿਭਾ ਪਾਟਿਲ। ਪਹਿਲੇ ਸੀਗੇ ਸਰਵਪੱਲੀ ਰਾਧਾ ਕ੍ਰਿਸ਼ਨਨ ਤੇ ਦੂਜੇ ਕੌਣ ਹੋ ਗਏ? ਪ੍ਰਤਿਭਾ ਪਾਟਿਲ। ਦੋ ਰਾਸ਼ਟਰਪਤੀਆਂ ਨੂੰ ਇਹ ਸਨਮਾਨ ਮਿਲਿਆ। ਪਹਿਲੇ ਕੌਣ ਆ? ਸਰਵਪੱਲੀ ਰਾਧਾ ਕ੍ਰਿਸ਼ਨਨ ਤੇ ਦੂਜੇ ਕੌਣ ਆ? ਪ੍ਰਤਿਭਾ ਪਾਟਿਲ। ਫਿਰ ਰਾਜੇ ਤੇਰ੍ਹਵੇਂ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ, ਇਹਨਾਂ ਨੂੰ ਵੀ ਭਾਰਤ ਰਤਨ ਮਿਲਿਆ ਦੋ ਹਜ਼ਾਰ ਉੱਨੀ ਦੇ ਵਿੱਚ। ਇਹ ਕਿੰਨਵੇਂ ਹੋ ਗਏ? ਛੇਵੇਂ ਹੋ ਗਏ ਭਾਰਤ ਰਤਨ ਜਿਨ੍ਹਾਂ ਨੂੰ ਮਿਲਿਆ। ਮੈਂ ਤੁਹਾਨੂੰ ਸ਼ੁਰੂ ਚ ਦੱਸਤਾ ਸੀ ਕਿ ਛੇ ਰਾਸ਼ਟਰਪਤੀ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਚਾਰ ਪਹਿਲੇ ਲਗਾਤਾਰ ਆ, ਫਿਰ ਪੰਜਵੇਂ ਏ ਪੀ ਜੇ ਅਬਦੁਲ ਕਲਾਮ ਆ ਤੇ ਛੇਵੇਂ ਪ੍ਰਣਬ ਮੁਖਰਜੀ ਆ।
ਦੋ ਹਜ਼ਾਰ ਉੱਨੀ ਦੇ ਵਿੱਚ ਮਿਲਿਆ ਇਹਨਾਂ ਨੂੰ। ਫਿਰ ਰਾਜਨਾਥ ਕੋਵਿੰਦ ਰਾਜੇ, ਇਹਨਾਂ ਦਾ ਸਮਾਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਆ ਤੇ ਇਹ ਦੂਜੇ ਦਲਿਤ ਰਾਸ਼ਟਰਪਤੀ ਆ। ਪਹਿਲੇ ਦਲਿਤ ਰਾਸ਼ਟਰਪਤੀ ਕੌਣ ਸੀਗੇ? ਪਹਿਲੇ ਦਲਿਤ ਰਾਸ਼ਟਰਪਤੀ ਕੌਣ ਸੀਗੇ ਰਾਜੇ? ਕੇ ਕੇ ਆਰ ਨਰਾਇਣ। ਦੂਜੇ ਹੋ ਗਏ ਰਾਜਨਾਥ ਕੋਵਿੰਦ ਤੇ ਉਹ ਤੋਂ ਬਾਅਦ ਦ੍ਰੋਪਦੀ ਮੁਰਮੂ, ਜਿਹੜੇ ਆਪਣੇ ਪ੍ਰੈਜ਼ੈਂਟ ਪੰਦਰਵੇਂ ਰਾਸ਼ਟਰਪਤੀ ਆ, ਦ੍ਰੋਪਦੀ ਮੁਰਮੂ ਆ। ਇਹ ਤੋਂ ਪਹਿਲਾਂ, ਰਾਸ਼ਟਰਪਤੀ ਬਣਨ ਤੋਂ ਪਹਿਲਾਂ ਝਾਰਖੰਡ ਦੇ ਰਾਜਪਾਲ ਸੀ। ਇਹਨਾਂ ਦਾ ਸਮਾਂ ਰਾਜੇ ਪੱਚੀ ਜੁਲਾਈ ਦੋ ਹਜ਼ਾਰ ਬਾਈ ਤੋਂ ਆ। ਵਰਤਮਾਨ ਦੇ ਵਿੱਚ ਇਹ ਪ੍ਰੈਜ਼ੈਂਟ ਚੱਲ ਰਹੇ ਆ। ਪਹਿਲੇ ਰਾਸ਼ਟਰਪਤੀ ਇਹ ਜਿਹੜੇ ਜਿਹੜੇ ਆਦੀਵਾਸੀ ਸੀ, ਆਦੀਵਾਸੀ ਕਬੀਲੇ ਦੇ ਨਾਲ ਸੰਬੰਧਿਤ ਸੀ, ਸੰਥਾਲ ਜਾਤੀ ਸੀ ਇਹਨਾਂ ਦੀ, ਉੜੀਸਾ ਦੇ ਵਿੱਚ ਪਾਈ ਜਾਂਦੀ ਆ। ਉੱਥੋਂ ਆ ਜਿਹੜੇ ਇਹ ਰਾਸ਼ਟਰਪਤੀ ਦੀ ਚੋਣ ਲੜੀ ਇਹਨਾਂ ਨੇ ਤੇ ਸੁਤੰਤਰ ਭਾਰਤ ਦੇ ਵਿੱਚ ਜਨਮੇ ਵੀ ਪਹਿਲੇ ਆ ਰਾਜੇ ਇਹ। ਇਹ ਤੋਂ ਪਹਿਲਾਂ ਜਿਹੜੇ ਵੀ ਰਾਸ਼ਟਰਪਤੀ ਹੋਏ ਆ, ਉਹਨਾਂ ਦਾ ਜਨਮ ਸੁਤੰਤਰ ਭਾਰਤ ਦੇ ਵਿੱਚ ਨਹੀਂ ਹੋਇਆ। ਦ੍ਰੋਪਦੀ ਮੁਰਮੂ ਆ ਜਿਹੜੇ ਪਹਿਲੇ ਰਾਸ਼ਟਰਪਤੀ ਬਣੇ ਜਿਨ੍ਹਾਂ ਦਾ ਜਨਮ ਆ ਜਿਹੜਾ ਸੁਤੰਤਰ ਭਾਰਤ ਦੇ ਵਿੱਚ ਹੋਇਆ, ਉੱਨੀ ਸੌ ਅਠਵੰਜਾ ਦੇ ਵਿੱਚ ਹੋਇਆ। ਫਿਰ ਰਾਜੇ ਇਹਨਾਂ ਦੇ ਵਿਰੋਧੀ ਕੌਣ ਸੀਗੇ? ਵੀ ਜਦੋਂ ਇਹਨਾਂ ਨੇ ਚੋਣ ਲੜੀ ਤਾਂ ਇਹ ਕਿਹਦੇ ਖਿਲਾਫ ਚੋਣ ਲੜੀ ਸੀ? ਜਸਵੰਤ ਸਿਨਹਾ। ਇਹਨਾਂ ਦੇ ਵਿਰੋਧ ਦੇ ਵਿੱਚ ਖੜੇ ਸੀਗੇ ਜਸਵੰਤ ਸਿਨਹਾ। ਇਹ ਜਾਤ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਸੰਥਾਲ ਜਾਤੀ ਉੜੀਸਾ ਤੋਂ ਸੀ। ਤਾਂ ਇਹ ਸੀ ਰਾਜੇ ਆਪਣੇ ਸਾਰੇ ਰਾਸ਼ਟਰਪਤੀ, ਭਾਰਤ ਦੇ ਪੰਦਰਾਂ ਰਾਸ਼ਟਰਪਤੀ, ਜਿਨ੍ਹਾਂ ਬਾਰੇ ਤੁਹਾਨੂੰ ਜਿੰਨੇ ਵੀ ਫੈਕਟ ਸੀਗੇ, ਜਿਨ੍ਹਾਂ ਦੇ ਵਿੱਚੋਂ ਵੀ ਐਮਸੀਕਿਊ ਬਣਨਗੇ, ਕੁਐਸਚਨ ਬਣ ਸਕਦਾ, ਮੈਂ ਤੁਹਾਨੂੰ ਸਾਰੇ ਕਵਰ ਕਰਾਤੇ ਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊਗਾ। ਜੇ ਕਲਾਸ ਵਧੀਆ ਲੱਗੀ ਰਾਜੇ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਜਿਹੜੇ ਆਉਣ ਵਾਲੇ ਕਲਾਸਿਸ ਆ ਉਹ ਵੀ ਤੁਹਾਡੇ ਤੱਕ ਪਹੁੰਚ ਸਕਣ ਤੇ ਜਿਹੜੇ ਆਲਰੇਡੀ ਕਲਾਸਿਸ ਹੋ ਚੁੱਕੇ ਆ ਉਹਨਾਂ ਨੂੰ ਵੀ ਤੁਸੀਂ ਵਾਚ ਕਰ ਸਕੋ, ਕਿਉਂਕਿ ਬਿਲਕੁਲ ਫ੍ਰੀ ਦੇ ਵਿੱਚ Hand Written Notes ਦੇ ਨਾਲ ਬਹੁਤ ਹੀ ਡੀਪਲੀ ਤਰੀਕੇ ਦੇ ਨਾਲ ਤੁਹਾਨੂੰ ਤਿਆਰੀ ਕਰਾਈ ਜਾ ਰਹੀ ਹੈ ਇੱਥੇ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you.